ਕੀ ਨਾਮ ਹੈ ਆਪਣਾ? ਅਮਰ ਸਿੰਘ ਜੀ। ਅਮਰ ਸਿੰਘ ਜੀ ਤੁਹਾਡੀ ਲੜਾਈ ਕਿਦਾਂ ਹੋਈ ਸੀ? ਕੀ ਕਾਰਨ ਸੀਗਾ? ਕਾਰਨ ਤਾਂ ਕੁਛ ਨਹੀਂ ਹੈਗਾ ਜੀ। ਮੈਂ ਕਿਸੇ ਮੁੰਡੇ ਨਾਲ ਬਹਿ ਕੇ ਆਇਆ ਸੀਗਾ ਜੀ। ਉਹ ਮੁੰਡੇ ਉੱਥੇ ਮੈਨੂੰ ਤਾਰ ਕੇ ਬਾਗ ਕਹਿੰਦੇ ਸਾਨੂੰ ਕੰਮ ਆਦਾ। ਮੈਂ ਖੜ ਗਿਆ ਮੈਂ ਚਲੋ ਮੈਂ ਉਤਾਰ ਜੂ। ਮੈਂ ਉੱਤਰ ਗਿਆ ਜੀ ਉੱਥੇ। ਉਹ ਉਹਨਾਂ ਦੇ ਭਲੇਖੇ ਨਾਲ ਮੈਨੂੰ ਵਿਚਾ ਕੇ ਉਹਨਾਂ ਬੰਦਿਆਂ ਨੇ ਇੱਟ ਮਾਰੀ ਇੱਥੋਂ ਦੀ। ਇੱਟ ਮਾਰੀ। ਇੱਟ ਮਾਰੀ ਉਹ ਬੰਦੇ ਨੇ ਪਿੱਛੋਂ ਦੀ ਆ ਕੇ। ਉਹਦੇ ਨਾਲ ਇੱਕ ਟਮਾਰੀ ਹੋਈ ਮੈਂ ਪੁੱਛਿਆ ਮੈਂ ਇੱਕ ਗੱਤੋ ਮਾਰੀ ਕੁਕਰਾ ਚੁਦਾ ਸੀਗਾ ਜੀ ਇਹ ਅਨਜੀਤ ਹਾਂਜੀ ਉਹਨੇ ਲਗੋਂ ਸੀ ਇੱਕ ਲੱਡੀ ਦਾ ਸੀਗਾ ਜੀ ਉਹਦਾ ਨਾਮ ਜਗਤਾਰ ਸਿੰਘ ਲੱਡੀ ਜਗਤਾਰ ਸਿੰਘ ਲੱਡੀ ਅੱਛਾ ਜਗਤਾਰ ਸਿੰਘ ਲੱਡੀ ਨੇ ਉਹਨਾਂ ਨੇ ਦੋਨਾਂ ਨੇ ਆ ਕੇ ਕੁੱਟਿਆ ਪਹਿਲਾਂ ਕੋਈ ਰੰਜਿਸ਼ ਦੀ ਜਾਣ ਬੁਝ ਕੇ ਉਹਨਾਂ ਦੇ ਭਲੇਖੇ ਨਾਲ ਮੇਰੇ ਟਮਾਰੀ ਆ ਜੀ ਉਹ ਬੰਦਾ ਭਲੇਖੇ ਦੀ ਗੋੜੇ ਵਜੀ ਹਾਂ ਇੱਕ ਜਿਹੜੀ ਕਾਲਜ ਚ ਕਹ ਰਹੇ ਨੇ ਅੰਦਰ ਲੜਾਈ ਹੋਈ ਆ ਕਾਲ ਜਿਹਦੇ ਅੰਦਰ ਵੀ ਨਹੀਂ ਲੜਾਈ ਹੋਈ ਉਦੇ ਪਾਸੇ ਇਹ ਕਹਿ ਰਹੇ ਨੇ ਕਿ ਅੰਦਰ ਕੋਈ ਕੇਕ ਨੂੰ ਲੈ ਕੇ ਭਾਈ ਗੁਰਦਾਸ ਵਿੱਚ ਕੋਈ ਲੜਾਈ ਹੋਈ ਆ ਕੋਈ ਉੱਥੇ ਅੰਦਰ ਕੋਈ ਬਹਿਸ ਵਾਈ ਹੋਈ ਹੋਵੇ ਉਹਦੀ ਭਾਈ ਗੁਰਦਾਸ ਕੋਈ ਕੋ ਬਹਿਸ ਵਾਜੀ ਨਹੀਂ ਹੋਈ ਕੋਲ ਦੇ ਅੰਦਰ ਤਾਈ ਉਥੋਂ ਮੈਂ ਜਦੋਂ ਇਹਨਾਂ ਨੇ ਮੇਰੇ ਟਮਾਰੀ ਮੈਂ ਪੁੱਛਿਆ ਮੈਂ ਮੇਰੇ ਟਿਕਾ ਤੋਂ ਮਾਰੀ ਹੈ ਕਹਿੰਦੇ ਇਹਨਾਂ ਨਾਲ ਅਸੀਂ ਖਲਾਣਾ ਢਿੰਕਾ ਵਿੱਚ ਪੋਲੀ ਗਏ ਮੈਨੂੰ ਮੈਂ ਭੱਜ ਲਿਆਈ ਉਥੋਂ ਭੱਜਿਆ ਹੋਇਆ ਘੱਟੋ ਘੱਟ 5 ਜਮੀਨਾਂ ਭੱਜਿਆ ਫੜ ਲੈ ਇਹਨਾਂ ਨੇ 3-4 ਘੰਟੇ ਕੁੱਟਿਆ ਲੱਤ ਤੋੜਤੀ ਅੱਡੀ ਫ੍ਰੈਕਚਰ ਆ ਬਾਂ ਤੋੜਤੀ ਸੂਏ ਮਾਰੇ ਬਾਂ ਤੇ ਥੋੜੇ ਸੂਏ ਕਿ ਨਹੀਂ ਮਾਰੇ ਸੀ ਜਗਤਾਰ ਸਿੰਘ ਲੱਡੀ ਨੇ ਮਾਰੇ ਹੋਰ ਇੱਕ ਆ ਟਾਂਕੇ ਇੱਟ ਵੀ ਜਗਤਾਰ ਸਿੰਘ ਲੱਡੀ ਨੇ ਮਾਰੀ ਆਈ ਆ ਬਾਂ ਤੇ ਵੀ ਸੂਏ ਉਸ ਨੇ ਮਾਰੇ ਨਹੀਂ ਉਹਨਾਂ ਜਾਤੀ ਸ਼ਬਦ ਜੀ ਕਹਿੰਦਾ ਜਾਤੀ ਸ਼ਬਦ ਜੀ ਕਹਿੰਦੇ ਚੂੜੇ ਚਮਾਰ ਕਹਿੰਦੇ ਚੂੜੇ ਚਮਾਰਾਂ ਨੂੰ ਅਸੀਂ ਮਾਰਾਂਗੇ ਆ ਸੀ ਆ ਗੱਲ ਸੀ ਇਹਨਾਂ ਨੇ ਸਾਤੀ ਦੇ ਮੈਨੂੰ ਲੰਮੇ ਪਾ ਕੇ ਮੇਰੀ ਬਾਹ ਨੂੰ ਲੰਮੀ ਪਾ ਕੇ ਬਾਹ ਉਹਦੇ ਉੱਤੇ ਫਿਰ ਡੰਡੇ ਮਾਰੇ ਗਏ ਨੇ ਬਾਹ ਲੰਮੀ ਪਾ ਕੇ ਹੁਣ ਕੀ ਮੰਗ ਕਰਦੇ ਹੋ ਸਰਕਾਰ ਮੰਗ ਤਾਂ ਉਸਤਾ ਹੀ ਕਰਦੇ ਹਾਂ ਤਾਂ ਭਲੇਖੇ ਨਾਲ ਉਹਨੇ ਕੁੱਟਿਆ ਸਾਨੂੰ ਇਨਸਾਫ ਚਾਹੀਦਾ ਜੀ ਨਾਮ ਵੀ ਰ ਆਪਣਾ ਮੇਰਾ ਹਰਜੀਤ ਸਿੰਘ ਹੈ ਜੀ ਨਾਮ ਕਿਹੜਾ ਪੰਡਾ ਹੈ ਚੱਠੇ ਸੇਖਵਾ ਜੀ ਕਿਥੇ ਉਸੜਾ ਹੀ ਥੋੜੇ ਸਰ ਆਪਣਾ ਭਾਈ ਗੁਰਦਾਸ ਦੇ ਜਿਹੜੇ ਆਪਣਾ ਆਊਟਸਾਈਡ ਪ੍ਰਾਣਾ ਸਾਈਡ ਰੋਡ ਆਗਾ ਪਟ્રોલ ਪੰਪਲਾ ਪਟ્રોલ ਪੰਪਲਾ ਉੱਥੇ ਇਹਨਾਂ ਮੁੰਡਿਆਂ ਦੀ ਲੜਾਈ ਹੋਈ ਹੋਈ ਸੀ ਲੜਾਈ ਹੋ ਰਹੀ ਸੀਗੀ ਉੱਥੇ ਮਨਜੀਤ ਸਿੰਘ ਜਿਹੜਾ ਆਪਣਾ ਕਰਾਚੋ ਦਾਗਾ ਸਾਨ ਜੂਨੀਅਰ ਦਾ ਆਗੂ ਉਸ ਨੂੰ ਮੈਨੇ ਇਹ ਪੁੱਛ ਲਿਆ ਵੀ ਕੀ ਗੱਲਬਾਤ ਹੋ ਗਈ ਸਾਰਾ ਕਿ ਕਿਉਂ ਲੜ ਰਹੇ ਹੋ ਤੁਸੀਂ ਉਹਨਾਂ ਨੇ ਮੈਨੂੰ ਕੋਈ ਗੱਲ ਨਹੀਂ ਪੁੱਛੀ ਮੇਰੇ ਰਾੜਾ ਮਾਰਨ ਲੱਗੇ ਟੰਬੇ ਤੁਸੀਂ ਲੜਾਈ ਹਟਾਉਣਗੇ ਥੋੜੇ ਮਾਰਨ ਲੱਗੇ ਹਾਂ ਜੀ ਹੁਣ ਸੱਟਾਂ ਕਿਥੇ ਲੜੇ ਮੇਰੇ ਸੱਟਾਂ ਹੀ ਪੈ ਇੱਕ ਆਪਣੇ ਬਾਹਾਂ ਤੇ ਆਈ ਤੇ ਖੱਬੇ ਸੱਜੀ ਲੱਤ 'ਚ ਸੂਆ ਖੋ ਗਿਆ ਸੱਜੀ ਲੱਤ ਟੁੱਟੀ ਹੋਈ ਆ ਜੀ ਸਵੇਰ ਵੇਲੇ ਹਾਂ ਕਿਨੇ ਫ੍ਰੈਕਚਰ ਆਏ ਹੈ ਫ੍ਰੈਕਚਰ ਸਾਰਾ ਮੇਰੇ ਹੱਡੀ ਅਲੱਗ ਤੋਂ ਅਲੱਗ ਹੋ ਗਈ ਸੀਗੀ ਪਲੇਟਾ ਭਈਆਂ ਨੇ ਸਾਰਾ ਨਾਲੇ ਕੁਝ ਬੰਦੇ ਆਏ ਕਹਿ ਰਹੇ ਨੇ ਕਿ ਲੜਾਈ ਭਾਈ ਗੁਰਦਾਸ ਦੇ ਕੋਲੇ ਵਿੱਚ ਕੇਕ ਨੂੰ ਲੈ ਕੇ ਹੋਈ ਸੀਗੀ ਤੇ ਲੜਾਈ ਉੱਥੇ ਹੀ ਹੋਈ ਆ ਬਾਹਰ ਨਹੀਂ ਹੋਈ ਅੰਦਰ ਹੋਣੀ ਉਹਦੀ ਦੇਖੋ ਸਰ ਇਹਦਾ ਇੱਕ ਕਿਸਾਨ ਜੂਨੀਅਰ ਵਾਲੇ ਆਪਦੇ ਵੱਲੋਂ ਬਣਾਵਣਾ ਕਹਿ ਰਹੀ ਜਾਂਦੇ ਆ ਜਿਹੜਾ ਕੁਝ ਕਹਿਣਾ ਉਹਨਾਂ ਨੇ ਪਰ ਇਹ ਜਿੰਦੀ ਵੀ ਲੜਾਈ ਹੋਈ ਆ ਇਹ ਬਾਹਰ ਹੋਈ ਸੀਗੀ ਭਾਈ ਗੁਰਦਾਸ ਚਾਹ ਜਾਂ ਕੋਈ ਹੋਰ ਰੋਲਾ ਨਹੀਂ ਸੀਗਾ ਤੇ ਉਸ ਦਿਨ ਮੇਰਾ ਜਨਮ ਦਿਨ ਸੀਗਾ ਮੈਂ ਤਾਂ ਉਹਦੇ ਤਾਈ ਦੇ ਮੁੰਡੇ ਨੂੰ ਲੈ ਕੇ ਆ ਰਿਹਾ ਸੀਗਾ ਕੀ ਕਿਨਾਰਾ ਨਿਪਤ ਕਰਾਚ ਤੋਂ ਲੈ ਕੇ ਆ ਰਿਹਾ ਸੀਗਾ ਅਸੀਂ ਸੰਗਰੂਪ ਬਣਾ ਸਰਵਾਗ ਚ ਮੈਂ ਪ੍ਰੋਗਰਾਮ ਰਹਾ ਸੀ ਆਪਦਾ ਵੱਡੇ ਉਹਨਾਂ ਨਾਲ ਵਾਸਤੇ ਕੱਟਣ ਵਾਸਤੇ ਤੇ ਬਸ ਐਨੀ ਕੀ ਗੱਲ ਸੀ ਉਹਨਾਂ ਨੇ ਬਸ ਮੈਨੂੰ ਖਾਮੋਖਾ ਇੱਕ ਬਿਨਾ ਗੱਲ ਦੀ ਗੁੱਟ ਜਾਤੀ ਸਾਹਿਬ ਚਲਦੇ ਕਿਵੇਂ ਤੁਹਾਨੂੰ ਜਾਤੀ ਵੀਰੇ ਪਰ ਹੁਣ ਫੇਰਾ ਕੁਝ ਕੋਈ ਉਹਨਾਂ ਨੇ ਚੂੜੇ ਚ ਮੋਰ ਭੈਣ ਚੋਦ ਦਾਂਗੇ ਐ ਕਰਦਾਂਗੇ ਉਹ ਕਰਦਾਂਗੇ ਇਹਨਾਂ ਦੀ ਜਿਹਨੂੰ ਮਾਰਦੇ ਥੋੜੇ ਪਰਚਾਈ ਤੇ ਕੁਝ ਹਾਏ ਪਰਚਾ ਹੋਇਆ ਵੀਰੇ ਕਰਵਾਇਆ ਉਹਨਾਂ ਨੇ ਰਾਤੋਂ ਰਾਤ ਉੱਦ ਨਹੀਂ ਪਰ ਸਾਨੂੰ ਗੱਡੀ 'ਚ ਘੁਮਵਾਉਂਦੇ ਰਹੇ ਪਹਿਲਾਂ ਤਾਂ ਫੇ ਥਾਣੇ 'ਚ ਲੈ ਕੇ ਗਏ ਥਾਣੇ 'ਚ ਲੈ ਕੇ ਉਸ ਜਿਹੜੇ ਉੱਥੇ ਮਲਾਜੇ ਕਰਦੇ ਥੋਨੂੰ ਕੁੱਟ-ਕੱਟ ਕੇ ਪਰਚਾ ਵੀ ਛੋੜੇ ਦੀ ਕਰਾਦਾ ਹਾਂ ਜੀ ਤੇ ਕੱਢੇ ਕੁੱਟ ਕੇ ਉੱਥੇ ਨੇ ਤੇ ਉੱਥੇ ਵਧੀਆ ਤਿੰਨ ਚਾਰ ਆ ਮੁੰਡੇ ਨੂੰ ਬਹੁਤ ਟਾਈਮ ਦੇ ਕੁੱਟਦੇ ਰਹੇ 2 ਘੰਟੇ ਮੰਗੂ ਤੇ ਮੈਂ ਤਾਂ ਬਾਅਦ 'ਚ ਆਇਆ ਸੀ ਆ ਹੁਣ ਕੀ ਕਰਦੂ ਮੰਗ ਕਰਦੇ ਸਰਕਾਰ ਤੋਂ ਹੀ ਮੰਗ ਕਰਦੇ ਆ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈਗੀ ਕੌਨਕੀ ਸਾਨੂੰ ਹਸਪੀਟਲ ਚ ਦਾਖਲ ਵੀ ਨਹੀਂ ਹੋਣ ਦੇ ਰਹੇ ਸੀਗੇ ਹਾਂ ਇਹ ਇਹਨਾਂ ਦੇ ਉੱਥੇ ਕਿੰਨੇ ਕਿੰਨੇ ਇਹਨਾਂ ਦੇ ਪਰਚਾ ਕਰਾਉਂ ਉਹਨਾਂ ਤੱਕ ਨਹੀਂ ਤਾਂ ਦਾਖਲ ਨਹੀਂ ਹੋਣ ਦਿੰਦੇ ਤੇ ਮੈਨੂੰ ਉੱਥੇ ਆਈ ਆਈ ਆਪਣਾ ਸਤਿ ਸ੍ਰੀ ਅਕਾਲ ਜੀ ਕਿਹੜਾ ਪਿੰਡ ਆ ਜੀ ਚੱਠੀ ਸੇਖਵਾ ਜੀ ਕੀ ਗੱਲਬਾਤ ਹੋਈ ਤੁਹਾਡੇ ਬੇਟੇ ਨਾਲ ਜੋ ਪਿਛਲੇ ਦਿਨੀ ਕੋਈ ਕੁੱਟਮਾਰ ਹੋਈ ਆ ਜੀ ਸਾਡੇ ਬੇਟੇ ਨਾਲ ਗੱਲਬਾਤ ਇਹ ਹੀ ਹੋਈ ਆ ਜੀ ਸਾਡੇ ਬੇਟੇ ਦਾ ਤਾਂ ਜਨਮ ਦਿਨ ਸੀ ਆ ਜੀ ਜੋ ਕਿ ਇਹ ਜਨਮ ਦਿਨ ਦਾ ਇਹ ਤਾਂ ਨਾ ਪ੍ਰੋਗਰਾਮ ਰੱਖਿਆ ਜੀ ਤੇ ਆਪਣੇ ਐਸ ਜੀ ਆ ਆਪਣਾ ਕੀ ਹੈ ਨਾਸਰ ਬਾਪ ਜੀ ਮਾਫ ਕਰਨਾ ਇਹਦਾ ਜੀ ਮੇਰੇ ਮਾਸੀ ਦੇ ਪੋਤੇ ਨੂੰ ਜੋ ਕਿ ਮੇਰਾ ਭਤੀਜਾ ਦਾ ਨਾਮ ਹੈ ਇਹਦਾ ਨਾਮ ਤੇ ਉਹਨਾਂ ਦਾ ਜਦੋਂ ਲੈ ਕੇ ਆ ਰਹੇ ਸੀ ਠੀਕ ਹੈ ਰਸਤੇ 'ਚ ਜੋ ਇਹਨਾਂ ਦੀ ਲੜਾਈ ਭੜਾਈ ਹੋ ਰਹੀ ਸੀ ਇਹ ਨਹੀਂ ਸੀ ਉਹਨੂੰ ਇਹਨੇ ਨਾਰਮਲੀ ਪੁੱਛ ਲਿਆ ਜਿਵੇਂ ਆਪਾਂ ਆਮ ਇਨਸਾਨੀ ਤੌਰ ਤੇ ਪੁੱਛ ਲੈਂਦੇ ਕੀ ਗੱਲਬਾਤ ਹੈ ਜੀ ਵਿੱਚ ਇਹਨੂੰ ਟਾਲਿਆ ਜੀ ਹੁਣ ਆ ਗੱਲੋਂ ਬਾਤ ਨੂੰ ਇਹ ਕਿਹੜੇ ਰਸਤੇ ਤੋਂ ਆ ਰਹੇ تھے ਇਹ ਜਿਹੜਾ ਆਪਣਾ ਘਰੋਂ ਤੋਂ ਇਹ ਨੁਕਾ ਪਾਈਗਾ ਦਾ ਸੂਣਾ ਜੀ ਉਹ ਨਾਲੇ ਉੱਪਰ ਦੀ ਰਸਤਾ ਹਾਂ ਜੀ ਹਾਂ ਕਿੱਥੇ ਜੇ ਮਤਪੇੜ ਹੋਈ ਇਹਨਾਂ ਦੀ ਆਪਸ ਵਿੱਚ ਜੜ੍ਹ ਜੇ ਆਪਣਾ ਜਿਹੜਾ ਨਾਲਾ ਹੈਗਾ ਜਿਹਦੇ ਵਿੱਚ ਕਦੇ ਨਹੀਂ ਹੁਣ ਕੀ ਮੰਗ ਕਰਦੇ ਸਾਂ ਪ੍ਰਸ਼ਾਸਨ ਤੋਂ ਇਹਦਾ ਵੀ ਸਰੇਜਾਮ ਇਹਨਾਂ ਦੀ ਪ੍ਰਸ਼ਾਸਨ ਕਿਸਾਨ ਯੂਨੀਅਨ ਦੀ ਅੱਜ ਗੁੰਡਾ ਕਰਦੀ ਕਰ ਰਹੀ ਹੈ ਜੀ ਕਿਸਾਨ ਯੂਨੀਅਨ ਦੀ ਨੋਟਿੰਗ ਹੈ ਇਹਦਾ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਆ ਜੀ ਇਹਨਾਂ ਦੀ ਗੁੰਡਾਗਰਦੀ ਖਤਮ ਹੋਣੀ ਚਾਹੀਦੀ ਹੈ ਕੋਈ ਗ੍ਰਿਫਤਾਰੀ ਹੋਈ ਹੈ ਸਰਪੰਚ ਹੁਣ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ ਜੀ ਅੱਛਾ ਅਈਦਾ ਇਹ ਮੰਗ ਕਰਦੇ ਆ ਜੀ ਇਹੋ ਸਤਿ ਸਤਿ ਆਂਦਰ ਜੀ ਵੱਲੋਂ ਵੀ ਇੱਕ ਬਿਆਨ ਆਇਆ ਸੀਗਾ ਕਿ ਅੰਦਰ ਲੜਾਈ ਹੋਈ ਹੈ ਕੰਟੇਨ ਦੇ ਨਹੀਂ ਅੰਦਰ ਕੋਈ ਲੜਾਈ ਨਹੀਂ ਅੰਦਰ ਵਾਰੀ ਠੀਕ ਹੈ ਸਰ ਕਿੰਨਾ ਵਜੇ ਬਣਾ ਮੇਰਾ ਗੁਰਸੇਵ ਸਿੰਘ ਹੈ ਜਿਹੜਾ ਮੁੰਡੇ ਸਤਾਂ ਲੱਗੇ ਥੋੜੇ ਕੀ ਲੱਗਦੇ ਮੇਰਾ ਭਰਾ ਲੱਗਦਾ ਜੀ ਕਿਹਦਾ ਮੇਰਾ ਅਮਨ ਸਿੰਘ ਹੈ ਕਿੱਥੋਂ ਦੇ ਨੇ ਐਸੀ ਵਾਲੀਆਂ ਤੂੰ ਕੀ ਜਿਹੜਾ ਹੁੰਸੀ ਪਹਿਲਾਂ ਰਜਿਸਟਰੀ ਕੋਈ ਜਾਂ ਕੋਈ ਕੁਟਮ ਵਾਲੀ ਕੋਈ ਜਦਬੈਚ ਨਹੀਂ ਸੀ ਇੱਥਾਈ ਕਰੋ ਗਿਆ ਦੋ ਮੁੰਡਿਆਂ ਨਾਲ ਬਹਿ ਕੇ ਉਹ ਜਾਣ ਪਸੰਦੇ ਸੀ ਗਈ ਉਹਨਾਂ ਨਾਲ ਗਿਆ ਉਹ ਇਹਨੂੰ ਤਾਰ ਕੇ ਬਾਗ ਗਿਆ ਅੱਛਾ ਤਾਰ ਕੇ ਬਾਗ ਗਿਆ ਇਹਨੂੰ ਇਹ ਉੱਥੇ ਖੜਾ ਰਿਹਾ ਉਹਨਾਂ ਨੂੰ ਆ ਹੋ ਗਿਆ ਇਹ ਵੀ ਲੜਾਈ ਦੇ ਵਿੱਚ ਨੇ ਠੀਕ ਹੈ ਇਹਨੂੰ ਕੁੱਟਣ ਲੱਗ ਗਏ ਮਾਰਨ ਲੱਗ ਗਏ ਇਹ ਭੱਜ ਲਿਆ ਉੱਥੇ ਇਹਦੇ ਟੰਬੇ ਡੁੰਬੇ ਮਾਰਨ ਲੱਗੇ ਟਿਪ ਟਿਪ ਮਾਰੀ ਇਹ ਉੱਥੇ ਹੀ ਪਿਆ ਰਿਹਾ ਜੀ ਰਾਤ ਨੂੰ 2-3 ਵਜੇ ਤੱਕ ਤਾਂ ਇਹ ਗੱਡੀ ਦੇ ਵਿੱਚ ਹੀ ਕਮਾਈ ਗਏ ਨੇ ਇਹਨਾਂ ਨੂੰ ਇਹਨਾਂ ਨੂੰ ਕਹਿੰਦੇ ਤੁਹਾਨੂੰ ਮਾਰਾਂਗੇ ਐ ਕਰਾਂਗੇ ਬਾਗ ਕਰਾਂਗੇ ਕੰਟੀਨਾ ਕਰ ਰਿਹਾ ਹਾਂ ਇਹ ਤਾਂ ਮੈਂ ਕਰਦਾ ਹਾਂ ਸਾਫ ਚਾਹੀਦਾ ਇਹ ਕੁਝ ਲੋਕ ਕਹਿ ਰਹੇ ਨੇ ਕਿ ਭਾਈ ਗੁਰਦਾਸ ਬਚੜਾਈ ਹੋਈ ਹੈ ਕੁਝ ਨਹੀਂ ਹੋਇਆ ਇਹ ਤਾਂ ਸਾਹ ਤਾਂ ਜਦਵਾਇਤਾ ਵੀ ਨਹੀਂ ਪਤਾ ਇਹ ਤਾਂ ਇੱਕ ਆਪ ਨੂੰ ਇੱਕ ਦੂਜੇ ਨੂੰ ਜਾਣਦੇ ਵੀ ਨਹੀਂ ਹੈ ਜੀ ਮੇਰਾ ਨਾਮ ਇਹ ਮੇਰਾ ਨਾਮ ਦਰਸ਼ਨ ਸਿੰਘ ਕਾਂਗੜਾ ਕੋਮੀ ਪ੍ਰਧਾਨ ਭਾਰਤੀ ਐਂਬੀਡ ਕਮਿਸ਼ਨ ਭਾਰਤ ਇੱਕ ਲੜਾਈ ਹੋਈ ਸੀ ਕੀ ਕਹਣਾ ਕੰਮ ਨਾਲ ਬਾਰੇ ਕੀ ਕਾਰਵਾਈ ਇਹ ਦੇਖੋ ਜਿਹੜੀ 6 ਜੂਨ ਨੂੰ ਜਿਹੜੀ ਲੜਾਈ ਹੋਈ ਸੀ ਜਿਸ ਦੇ ਵਿੱਚ ਸਾਡੇ ਇੱਕ ਐਸਸੀ ਸਮਾਜ ਦੇ ਦੋ ਬੱਚੇ ਹਨ ਹਰਜੀਤ ਸਿੰਘ ਜੋ ਕਿ ਝੱਠੇ ਪਿੰਡ ਤੋਂ ਹੈ ਉਹਨਾਂ ਦੇ ਨਾਲ ਹੀ ਇੱਕ ਅਮਨ ਸਿੰਘ ਜਿਹੜਾ ਲੜਕਾ ਹੈ ਉਹ ਵਾਲੀਆਂ ਪਿੰਡ ਤੋਂ ਹੈ ਉਹਨਾਂ ਦੇ ਕੁਝ ਕਿਸਾਨ ਜਿੱਥੇ ਬੰਦੀ ਦੇ ਜਿਹੜੇ ਆਗੂਆ ਨੇ ਬੜੀ ਬੇਰਹਿਮੀ ਦੇ ਨਾਲ ਬੜੀ ਬੁਰੀ ਤਰ੍ਹਾਂ ਉਹਨਾਂ ਦੀ ਮਾਰਕੁੱਟ ਕੀਤੀ ਸੀ ਜਿਸ ਸਬੰਧ ਦੇ ਵਿੱਚ ਅਸੀਂ ਪ੍ਰਸ਼ਾਸਨ ਦੇ ਨਾਲ ਤਾਲਮਿਲ ਕੀਤਾ ਮੇਰੇ ਸਾਥੀ ਨੇ ਸ਼ਕਤੀ ਜੀ ਆ ਸਾਡੇ ਵਿੱਕੀ ਬਰੋਚਾ ਜੀ ਬੈਠੇ ਨੇ ਹੋਰ ਸਾਰੇ ਅਸੀਂ ਟੀਮ ਨੇ ਪੂਰੇ ਮਿਲ ਕੇ ਮੁੰਨਾ ਜੀ ਹਵਾ ਸਿੰਘ ਜੀ ਨੇ ਅਸੀਂ ਪ੍ਰਸ਼ਾਸਨ ਦੇ ਨਾਲ ਮਿਲ ਕੇ ਇਹ ਮਸਲਾ ਉਹਨਾਂ ਦੇ ਧਿਆਨ 'ਚ ਲੈਂਦਾ ਪਰ ਪ੍ਰਸ਼ਾਸਨ ਵੱਲੋਂ ਦੱਸਿਆ ਕਿ ਪਹਿਲਾਂ ਕਿਸੇ ਵਿਅਕਤੀ ਦੀ ਕਿਸਾਨ ਦਾ ਕੋਈ ਪਰਿਵਾਰ ਦਾ ਮੈਂਬਰ ਸੀਗਾ ਉਹਨਾਂ ਦੀ ਕੁਝ ਵਿਅਕਤੀਆਂ ਵੱਲੋਂ ਮਾਰਕੁੱਟ ਕੀਤੀ ਹੈ ਤਾਂ ਉਸ ਦੇ ਆਧਾਰ ਤੇ ਹੀ ਪਰਿਵਾਰ ਵੱਲੋਂ ਜਿਹੜਾ ਇਹਨਾਂ ਤੇ ਜਿਹੜਾ ਹਮਲਾ ਕੀਤਾ ਗਿਆ ਪਰ ਅਸੀਂ ਇੱਕ ਗੱਲ ਜ਼ਰੂਰ ਧਿਆਨ 'ਚ ਲੈਂਦੀ ਦੇਖੋ ਪਹਿਲੀ ਗੱਲ ਜਿਹੜੇ ਸਾਡੇ ਇਹ ਬੱਚੇ ਹਰਜੀਤ ਸਿੰਘ ਅਮਨ ਸਿੰਘ ਨੇ ਜੋ ਦੱਸਣ ਮੁਤਾਬਕ ਹੈ ਇਹ ਉਹ ਮਾਰਕਟ ਸ਼ਾਮਲ ਨਹੀਂ ਹੈਗੇ ਸੀਗੇ ਇਹਨਾਂ ਦੇ ਪਹਿਚਾਨ ਪਾ ਲਈ ਸੀ ਪਰ ਪਲੇਖਾ ਪੈ ਗਿਆ ਇਹਨਾਂ ਨੂੰ ਪਰ ਪਲੇਖਿਆ ਦਾ ਮਤਲਬ ਇਹ ਨਹੀਂ ਹੁੰਦਾ ਤੁਸੀਂ ਬੱਚੇ ਦੇ ਜਾ ਕੇ ਬੇਰਹਿਮੀ ਨਾਲ ਮਾਰਕੁੱਟ ਕਰਨ ਲੱਗ ਜਓ ਜਾਨ ਲੈਵਾਂ ਉਹਨੂੰ ਤੇ ਹਮਲਾ ਕੀਤਾ ਗਿਆ ਜੀ ਮਤਲਬ ਉਹਨਾਂ ਨੇ ਕਿਸਾਨਾਂ ਵੱਲੋਂ ਜਿਹੜੇ ਸਾਰੇ ਕਿਸਾਨਾਂ ਦੀ ਗੱਲ ਨਹੀਂ ਜਿਹੜੇ ਉਹ ਚ ਸ਼ਾਮਲ ਨੇ ਉਹਨਾਂ ਵੱਲੋਂ ਮਾਰਨ ਦੀ ਨੀਅਤ ਦੇ ਨਾਲ ਇਹਨਾਂ ਤੇ ਹਮਲਾ ਕੀਤਾ ਤੁਸੀਂ ਵੀਡੀਓ ਦੇਖੋ ਕਿੰਨੀ ਬੇਰਹਿਮੀ ਨਾਲ ਉਹਨੂੰ ਮਾਰਕੁੱਟ ਕਰ ਰਹੇ ਨੇ ਜੀ ਇਹ ਲੜਾਈ ਕਿੱਥੇ ਹੋਈ ਸੀ ਇਹ ਲੜਾਈ ਹੋਈ ਆ ਜੀ ਕਲੌਦੀ ਕੋਲੇ ਕਲੌਦੀ ਕਹਿੰਦਾ ਹਾਂ ਬਣ ਤੇ ਤੁਹਾਡੇ ਇੱਕ ਬਿਆਨ ਤੁਸੀਂ ਕਿਹਾ ਸੀ ਕਿ ਭਾਈ ਗੁਰਦਾਸ ਦੇ ਨਾਲ ਹੋਈ ਹੈ ਨਹੀਂ ਭਾਈ ਗੁਰਦਾਸ ਦੇ ਬੱਚਾ ਪੜਦਾ ਭਾਈ ਗੁਰਦਾਸ 'ਚ ਲੜਾਈ ਨਹੀਂ ਭਾਈ ਗੁਰਦਾਸ 'ਚ ਬੱਚਾ ਪੜਦਾ ਸਾਡਾ ਇਹਦਾ ਹਰਜੀਤ ਸਿੰਘ ਹੈਗਾ ਇਹ ਲਾਅ ਕਰ ਰਿਹਾ ਹੈਗਾ ਭਾਈ ਗੁਰਦਾਸ ਦੇ ਵਿੱਚ ਇਹ ਬੱਚਾ ਪੜ ਰਿਹਾ ਸੀ ਉਹਦਾ ਆ ਰਹੇ ਸੀ ਮੋਟਰਸਾਈਕਲ ਦੇ ਉੱਪਰ ਲੜਾਈ ਉੱਥੇ ਨਹੀਂ ਹੋਈ ਲੜਾਈ ਹੋਈ ਹੈ ਕਲੌਦੀ ਦੇ ਵਿੱਚ ਤੇ ਦੂਸਰੀ ਗੱਲ ਜਿਹੜਾ ਸਾਨੂੰ ਅਸੀਂ ਪ੍ਰਸ਼ਾਸਨ ਤੋਂ ਡਿਮਾਂਡ ਰੱਖੀ ਸੀ ਕਿ ਇੱਕ ਤਾਂ ਐਸਸੀਐਸਟੀ ਐਕਟ ਤਹਿਤ ਕਿਉਂਕਿ ਦੋਨੇ ਬੱਚੇ ਇਹ ਐਸਸੀ ਦੇ ਹਰਜੀਤ ਸਿੰਘ ਵੀ ਅਮਨ ਸਿੰਘ ਵੀ ਇੱਕ ਐਸਸੀ ਅਕਤਮ ਕਮਕਦਮਾਂ ਦਰਜ ਕੀਤਾ ਜਾਵੇ ਡਾਕਟਰ ਦੀ ਅਪੀਲ ਮਰਤਾਬਕ 325 ਤੇ 307 ਦਾ ਪਰਚਾ ਦਰਜ ਕੀਤਾ ਜਾਵੇ ਅਸੀਂ ਹੁਣ ਡਿਪਟੀ ਸਾਹਿਬ ਨੂੰ ਮਿਲਿਆ ਹੈ ਸਾਨੂੰ ਉਹਨਾਂ ਨੇ ਜਿਹੜੀ ਕੀਡੀਡੀਆਰ ਦੀ ਕਾਪੀ ਦਿਖਾਈ ਹੈ ਕਿਉਂਕਿ ਐਫਆਈਆਰ ਕ੍ਰੋਸ ਹੋਣੀ ਹੈਗੀ ਐਸਆਈ ਐਕਟ ਤੇ 325 ਦਾ ਜਿਹੜਾ ਪਰਚਾ ਦਰਜ ਕੀਤਾ ਗਿਆ ਨਾਲ 324 ਦਾ ਪਰ ਅਸੀਂ ਡਿਮਾਂਡ ਰੱਖੀ ਹੈ ਕਿਉਂਕਿ ਜਦੋਂ ਦੂਜੀ ਪਾਰਟੀ ਵੱਲੋਂ ਇੱਕ ਛੋਟਾ ਜਿਹਾ ਕਸੂਆ ਲੱਗਿਆ ਵਿੱਚ ਇੱਕ 307 ਲੱਗ ਸਕਦੀ ਹੈ ਤਾਂ ਜਿਹੜੇ ਸਾਡੇ ਬੱਚੇ ਬਿਹਰੇਮੀਨੋ ਕੁੱਟੇ ਨੇ ਐਨੇ ਤਸ਼ੱਦਦ ਕੀਤਾ ਗਿਆ ਨਾ ਉਹਦੇ ਤਾਂ ਇਹਨਾਂ ਤੇ 307 ਕਿਉਂ ਨਹੀਂ ਬਣਦੀ ਉਹਨਾਂ ਦੇ ਪਰ ਅਸੀਂ ਡਿਮਾਂਡ ਰੱਖੀ ਹੈ ਸਾਨੂੰ ਭਰੋਸਾ ਦਾ ਬਾਇਆ ਡਿਪਟੀ ਸਾਹਿਬ ਨੇ ਕਿ ਸੋਮਵਾਰ ਤੱਕ ਉਹਨਾਂ ਦੇ ਖਿਲਾਫ ਜਿਹੜਾ 307 ਦਾ ਵਾਅਦਾ ਕਰਕੇ ਉਹਨਾਂ ਨੂੰ ਅਰੈ ਹਾਂਜੀ ਲੜਾਈ ਬਾਹਰ ਹੋ ਜਾਂ ਕਲੋਦੀ ਤੋਂ ਹਾਂ ਲੋ ਉਲੜਾਈ ਕਲੋਦੀ ਹੋਈ ਹੈ ਜੇਕਰ 307 ਦਾ ਪਰਚੇ ਦਾ ਵਾਅਦਾ ਕਰਕੇ ਸੋਮਵਾਰ ਤੱਕ ਬੰਦਿਆਂ ਨੂੰ ਅਰੈਸਟ ਨਹੀਂ ਕਰਦੇ ਜਿਹੜੇ ਦੋਸ਼ੀ ਹੈਗੇ ਨੇ ਤਾਂ ਜਿਹੜੇ ਸਾਡੇ ਸੀ ਸਾਰੇ ਸਾਡੇ ਜਥੇਬੰਦੀਆਂ ਮਿਲ ਕੇ ਸਾਡੇ ਐਸਸੀ ਸਮਾਜ ਮਿਲ ਕੇ ਅਸੀਂ ਕੋਈ ਵੱਡਾ ਸੰਘਰਸ਼ ਉਲੀਕਾਂਗੇ ਪਰ ਸਾਨੂੰ ਉਮੀਦ ਹੈ ਪ੍ਰਸ਼ਾਸਨ ਤੇ ਕਿਉਂਕਿ ਪ੍ਰਸ਼ਾਸਨ ਪ੍ਰੋਪਰ ਵਧੀਆ ਢੰਗ ਨਾਲ ਕਾਰਵਾਈ ਕਰ ਰਿਹਾ ਹੈ ਕਿ ਸਾਨੂੰ ਧਰਨੇ ਪ੍ਰਦਰਸ਼ਨ ਦੀ ਲੋੜ ਨਹੀਂ ਪੈਣੀ ਪਰ ਜੇ ਪਈ ਤਾਂ ਅਸੀਂ ਵੱਡੇ ਪੱਧਰ ਤੇ ਸੰਘਰਸ਼ ਜ਼ਰੂਰ ਉਲੀਕਾਂਗੇ ਇਹਨਾਂ ਨੂੰ ਇਨਸਾਫ ਬੱਚਨ ਜ਼ਰੂਰ ਦਵਾਵਾਂਗੇ ਕੀ ਮਤਲਬ ਨੇ ਮਾ ਡਾਕਟਰ ਹਰਵੰਸ ਜਰ ਸਾਹਿਬ ਇੱਕ ਲੜਾਈ ਹੋਈ ਸੀਗੀ ਤੇ ਪੇਸ਼ੈਂਟ ਦਾਖਲੇ ਅਮਨ ਤੇ ਹਰਜੀਤ ਕੀ ਸਥਿਤੀ ਸੀ ਉਹਨਾਂ ਦੇ ਨੂੰ ਆ ਦੋ ਮੁੰਡਿਆਂ ਨੂੰ ਦਾਖਲੇ ਅਮਨ ਤੇ ਹਰਜੀਤ ਅਮਨ ਦੇ ਬਾਹਾਂ ਦਾ ਫ੍ਰੈਕਚਰ ਹੈ ਹੱਡੀ ਦਾ ਤੇ ਹਰਜੀਤ ਦੇ ਗੱਟੇ ਕੋਲੇ ਫ੍ਰੈਕਚਰ ਹੈ ਕੀ ਡਾਕਟਰ ਵੀ ਪ੍ਰੋਸੀਜਰ ਹੋਣਾ ਜਾਂ ਕੁਝ ਐਸਾ ਨਹੀਂ ਹਰਜੀਤ ਦਾ ਆਪਰੇਸ਼ਨ ਹੋ ਗਿਆ ਅਮਨ ਦਾ ਅੱਜ ਹੋ ਜਾਏਗਾ ਹੁਣ ਜੇਕਰ ਗੱਲ ਕਰੀਏ ਹਾਲਾਤ ਕਿਹੋ ਜਿਹੇ ਹਨ ਉਹਦੇ ਬਿਲਕੁਲ ਠੀਕ ਨੇ ਠੀਕ ਨੇ ਬਿਲਕੁਲ ਬਸ ਆਪਰੇਸ਼ਨ ਤੋਂ ਬਾਅਦ ਠੀਕ ਹੋ ਜਾਣਗੇ ਬਿਲਕੁਲ